ਚੰਡੀਗੜ੍ਹ ਦੇ ਸੈਕਟਰ 53 ਦੇ ਵਿੱਚ ਬਣੀ ਫਰਨੀਚਰ ਮਾਰਕੀਟ ਦੀਆਂ ਦੁਕਾਨਾਂ ਦੇ ਪਿੱਛੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਕਬਜ਼ਾ ਕੀਤੇ ਜਾਣ ਦੀ ਗੱਲ ਸਾਹਮਣੇ ਆਈ ਹੈ। ਦੁਕਾਨਦਾਰਾਂ ਨੇ ਕਿਹਾ ਹੈ ਕਿ ਅਣਪਛਾਤੇ ਲੋਕਾਂ ਨੇ ਉਹਨਾਂ ਦੇ ਸੀਸੀਟੀਵੀ ਕੈਮਰੇ ਤੋੜ ਦਿੱਤੇ ਨੇ ਤੇ ਦੁਕਾਨਾਂ ਦੇ ਪਿੱਛੇ ਉਹਨਾਂ ਨੂੰ ਨਹੀਂ ਜਾਣ ਦਿੱਤਾ ਜਾਂਦਾ ਤੇ ਉਹਨਾਂ ਦੇ ਉੱਪਰ ਪਥਰਾਅ ਵੀ ਕੀਤਾ ਜਾਂਦਾ ਹੈ ਤੇ ਤੇਜ਼ਧਾਰ ਹਥਿਆਰ ਵੀ ਦਿਖਾਏ ਜਾਂਦੇ ਨੇ। ਤੇ ਮਾਰਕੀਟ ਕਮੇਟੀ ਦੇ ਲੋਕਾਂ ਨੇ ਐਸਐਸਪੀ ਚੰਡੀਗੜ੍ਹ ਨੂੰ ਗੁਹਾਰ ਲਗਾਈ ਹੈ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ ਤੇ ਇਸ ਦੇ ਲਈ ਉਹਨਾਂ ਲਿਖਤੀ ਤੌਰ ਤੇ ਸ਼ਿਕਾਇਤ ਵੀ ਦਿੱਤੀ ਹੈ।
ਐਤਵਾਰ ਨੂੰ ਮੈਂ ਸ਼ਾਮ ਨੂੰ ਆਪਣੇ ਘਰ ਜਾਣ ਲਈ ਬਾਹਰ ਨਿਕਲਿਆ, ਮੇਰਾ ਸਕੂਟਰ ਪਿੱਛੇ ਖੜ੍ਹਾ ਸੀਗਾ ਅਤੇ ਪਿੱਛੋਂ ਮੈਨੂੰ ਇਹ ਨਿਹੰਗ ਸਿੰਘ ਨਜ਼ਰ ਆਏ। ਮੈਂ ਉਹਨਾਂ ਨੂੰ ਪੁੱਛਿਆ ਕਿ ਫੌਜਾਂ ਕਿੱਥੋਂ ਆਈਆਂ ਨੇ? ਇਹਨਾਂ ਨੇ ਜਵਾਬ ਦਿੱਤਾ, ਅਸੀਂ 2 ਦਿਨ ਵਾਸਤੇ ਅਸੀਂ ਚਲੇ ਜਾਵਾਂਗੇ। ਮੈਂ ਆਪਣਾ ਚੱਕ ਆਪਣਾ ਸਕੂਟਰ ਚੁੱਕ ਕੇ ਆਪਣੇ ਘਰ ਚਲਾ ਗਿਆ ਅਤੇ ਸੋਮਵਾਰ ਦੀ ਸਾਡੀ ਛੁੱਟੀ ਹੁੰਦੀ ਹੈ ਮਾਰਕੀਟ ਦੀ, ਸਾਡੇ ਕੋਈ ਵੀ ਨਹੀਂ ਆਇਆ। ਅਤੇ ਮੰਗਲਵਾਰ ਅਸੀਂ ਸਵੇਰੇ ਆਏ ਅਤੇ ਮੇਰੇ ਵਰਕਰ ਆ ਕੇ ਦੁਕਾਨ ਖੋਲ੍ਹੀ ਅਤੇ ਮੈਨੂੰ ਫੋਨ ਕੀਤਾ ਕਿ ਆਪਣੇ ਪਿੱਛੇ ਚਾਦਰਾਂ ਇਹਨਾਂ ਨੇ ਨਿਹੰਗਾਂ ਨੇ ਬੰਦ ਕਰਤਾ, ਚਾਦਰ ਅੱਗੇ ਉਹ ਦੇ ਦਿੱਤੀ ਹੈ, ਕਬਜ਼ਾ ਕਰ ਲਿਆ। ਅਤੇ ਮੈਂ ਆਇਆ ਅਤੇ ਮੈਂ ਪਿੱਛੇ ਦਰਵਾਜ਼ਾ ਖੋਲ੍ਹਿਆ ਅਤੇ ਇਹਨਾਂ ਦਾ ਇੱਕ ਬੰਦਾ ਡੰਡਾ ਲੈ ਕੇ ਖੜ੍ਹਿਆ ਸੀਗਾ ਅਤੇ ਕਹਿੰਦਾ, ਬਾਬੇ ਬਾਬੇ ਦਰਵਾਜ਼ਾ ਬੰਦ ਕਰ। ਮੈਂ ਕਿਹਾ ਥੋੜ੍ਹੀ ਹਵਾ ਵਾਸਤੇ ਆਉਣ ਦੇ ਦਰਵਾਜ਼ੇ, ਹਵਾ ਵਾਸਤੇ ਦਰਵਾਜ਼ਾ ਖੋਲ੍ਹਿਆ। ਕਹਿੰਦਾ ਕੋਈ ਨਹੀਂ, ਖੋਲ੍ਹ, ਬੰਦ ਕਰ। ਬਸ ਇਹਦੇ ਹੱਥ ਵਿੱਚ ਡੰਡਾ ਸੀਗਾ, ਇਹਨੇ ਮੇਰੇ ਜਬੜੇ ਜ਼ੋਰ ਦਾ ਡੰਡਾ ਮਾਰਿਆ। ਇਹ ਮੈਂ ਥੋੜ੍ਹਾ ਜਿਹਾ ਪਿੱਛੇ ਹਟ ਗਿਆ ਅਤੇ ਮੈਂ ਥੋੜ੍ਹਾ ਬਚਾਅ ਹੋ ਗਿਆ ਅਤੇ ਫਿਰ ਵੀ ਮੇਰੇ ਸੱਟ ਆਈ ਹੈ। ਮੈਂ ਤਾਂ ਸਾਰੀ ਰਾਤ ਉਹ ਟਕੋਰ ਕਰਕੇ ਬਸ ਇਹ ਠੀਕ ਕੀਤਾ ਹੈ ਅਤੇ ਉਸ ਤੋਂ ਬਾਅਦ ਮੈਂ ਦਰਵਾਜ਼ਾ ਬੰਦ ਕਰਤਾ। ਇਹ ਹਾਲੇ ਤੱਕ ਉੱਥੇ ਟਿੱਕੇ ਬੈਠੇ ਨੇ ਜੀ। ਤੇ ਅੱਗੋਂ ਅਸੀਂ ਐਸਪੀ ਸਾਹਿਬ ਨੂੰ ਰਿਪੋਰਟ ਕਰਤੀ ਹੈ ਕਿ ਇਹਨਾਂ 'ਤੇ ਕੋਈ ਜਿਹੜੀ ਕਾਰਵਾਈ ਤੁਸੀਂ ਕਰੋ, ਇਹ ਬਿਨਾਂ ਆਰਡਰ ਤੋਂ ਲੈ ਕੇ ਬੈਠੇ ਨੇ ਤੇ ਕਿਵੇਂ ਆ ਗਏ ਨੇ ਸਾਨੂੰ ਪਤਾ ਨਹੀਂ।
ਫਿਲਹਾਲ ਐਸਐਸਪੀ ਵੱਲੋਂ ਕਿਹਾ ਗਿਆ ਹੈ ਕਿ ਡੀਐਸਪੀ ਸਾਊਥ ਅਤੇ ਥਾਣਾ ਮੁਖੀ ਨੂੰ ਇਸ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਥਾਣਾ ਪੁਲਿਸ ਤੇ ਪੀਸੀਆਰ ਨੂੰ ਵੀ ਦੁਕਾਨਦਾਰਾਂ ਨੇ ਗੁਹਾਰ ਲਗਾਈ ਹੈ ਤੇ ਹੁਣ ਇਹ ਵੇਖਣਾ ਹੋਵੇਗਾ ਕਿ ਇਹਨਾਂ ਦੁਕਾਨਦਾਰਾਂ ਨੂੰ ਕਦੋਂ ਇਨਸਾਫ ਮਿਲਦਾ ਹੈ। Jagbani ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।